ਵੀ ਜਦ ਹੁਣ ਲੜਕੀ ਉਹ ਆਪਣੀ ਮਰਜ਼ੀ ਨਾਲ ਜਾ ਰਹੀ ਹੈ ਚਾਚੇ ਨਾਲ, ਤੇ ਇਹ ਪਰਿਵਾਰ ਦੀ ਸਹਿਮਤੀ ਹੋ ਗਈ ਕੋਈ? ਤੁਸੀਂ ਆਪੇ ਸੋਚੋ। ਇਹ ਕੋਰਟ ਦੀ ਵੀ ਗਲਤੀ ਹੈ ਜਿਹੜੀ ਇਹੀਆਂ ਜਿਹੀਆਂ ਮਤਲਬ ਮਨਜ਼ੂਰੀਆਂ ਮਾਨਤਾ ਦੇ ਰਹੇ ਆ ਇਹ।
ਤਾਂ ਕਾਨੂੰਨ ਦੇ ਹਿਸਾਬ ਨਾਲ ਤਾਂ ਉਹ ਠੀਕ ਨੇ, ਉਹਨਾਂ ਦਾ ਉਹ ਅਡਲਟ ਨੇ, ਬਾਲਗ ਨੇ ਤੇ ਉਹ ਆਪਣਾ ਕਿਤੇ ਵੀ ਆਪਣੀ ਮਰਜ਼ੀ ਨਾਲ ਕਿਤੇ ਵਿਆਹ ਕਰਾ ਸਕਦੇ ਆ। ਕਾਨੂੰਨ ਤਾਂ ਕਹਿੰਦਾ ਵੀ ਠੀਕ ਨੇ ਇਹ।
ਕਹਿੰਦਾ ਤਾਂ ਹੈਗਾ, ਪਰ ਸਾਡੀ ਸਮਝ ਤੇ ਤਾਂ ਬਾਹਰ ਹੈ ਨਾ ਵੀ ਇੱਕ ਤਾਂ ਮਤਲਬ ਰਿਸ਼ਤਾ ਕਿਹੜਾ ਹੋਵੇ। ਇਹ ਅੱਗੇ ਤੇ ਅੱਗੇ ਦੇਖ ਕੇ ਕਹਿੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਪੱਕਦਾ ਹੈ। ਇਹ ਬੱਚਿਆਂ ਪਰ ਤਾਂ ਗਲਤ ਅਸਰ ਪੈ ਰਿਹਾ, ਫਿਰ ਆਉਣ ਵਾਲੀ ਪੀੜ੍ਹੀ ਤਾਂ ਫਿਰ ਵਿਗੜਦੀ ਵਿਗੜੂਗੀ ਉਹ, ਤੁਸੀਂ ਆਪੇ ਸੋਚੋ।
ਸਾਡੀਆਂ ਵੀ ਧੀਆਂ ਪੋਤੀਆਂ ਸਾਡੀਆਂ, ਤੇ ਉਹਨਾਂ ਪਰ ਵੀ ਅਸਰ ਪੈਂਦਾ ਇਸ ਚੀਜ਼ ਦਾ। ਇਹ ਤਾਂ ਕਹਿੰਦੇ ਵੀ ਇਹੋ ਜਿਹੇ ਬੰਦੇ ਨੂੰ ਵਿਹੜੇ ਦੇ ਵਿੱਚ ਨਹੀਂ ਵੜਨ ਦੇਣਾ ਚਾਹੀਦਾ। ਸਾਡੇ ਵਿਹੜੇ ਦੇ ਵਿੱਚ ਹੈ ਇਹ, ਸਾਡੇ ਪੜੋਸ ਦੇ ਵਿੱਚ। ਉਹ ਪਹਿਲਾਂ ਆਪਣੇ ਮਾਮੇ ਦੀ ਲੜਕੀ ਨੂੰ ਕੱਢ ਲਿਆ ਆ। ਚਾਚੇ ਭਤੀਜੀ ਦਾ ਰਿਸ਼ਤਾ ਤੇ ਭੈਣ ਭਾਈ ਦਾ ਰਿਸ਼ਤਾ ਖਤਮ ਹੁੰਦਾ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ Mohali ਜ਼ਿਲ੍ਹੇ ਦੇ ਪਿੰਡ manakpurshareef ਦੇ ਵਿੱਚ ਮੌਜੂਦ ਹਾਂ। ਵੈਸੇ ਤਾਂ ਇਹ ਪਿੰਡ ਜੋ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਦਰਗਾਹ ਸ਼ਰੀਫ, ਉਹਦੇ ਲਈ ਇਹ ਮਸ਼ਹੂਰ ਹੈ, ਲੇਕਿਨ ਅੱਜ ਜੋ ਇਸ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾਸ ਕੀਤਾ ਹੈ, ਉਸ ਨੇ ਸਾਰੇ ਪੰਜਾਬ ਨੂੰ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ। ਇਸ ਪਿੰਡ ਦੇ ਵਿੱਚ ਕੁਛ ਇਹੋ ਜਿਹਾ ਕਾਰਾ ਵਾਪਰਿਆ ਹੈ ਜਿਸ ਦੇ ਨਾਲ ਰਿਸ਼ਤਿਆਂ ਦੀ ਜਿਹੜੀ ਆਪਸੀ ਪਵਿੱਤਰਤਾ ਹੁੰਦੀ ਹੈ ਉਹ ਤਾਰ-ਤਾਰ ਹੁੰਦੀ ਦਿਖਾਈ ਦਿੰਦੀ ਹੈ। ਤੇ ਮੇਰੇ ਨਾਲ ਇਸ ਵਕਤ ਇਸ ਪਿੰਡ ਦੀ ਪੂਰੀ ਪੰਚਾਇਤ ਮੌਜੂਦ ਹੈ, ਬਜ਼ੁਰਗ ਮੌਜੂਦ ਨੇ ਤੇ ਇੱਥੋਂ ਦੇ ਸਰਪੰਚ ਸਾਹਿਬ ਸਰਦਾਰ ਦਲਬੀਰ ਸਿੰਘ ਮੌਜੂਦ ਨੇ। ਉਹਨਾਂ ਤੋਂ ਜਾਣਦੇ ਹਾਂ ਜਿਹੜਾ ਮਤਾ ਪਾਸ ਹੋਇਆ ਹੈ ਤੇ ਜਿਹੜੀ ਇਹ ਗੱਲ ਮੈਂ ਤੁਹਾਨੂੰ ਕਹੀ ਹੈ ਕਿ ਰਿਸ਼ਤੇ ਤਾਰ-ਤਾਰ ਹੁੰਦੇ ਦਿਖਾਈ ਦੇ ਰਹੇ ਨੇ, ਖਾਸ ਤੌਰ ਦੇ ਉੱਤੇ ਸਾਡੇ ਪੰਜਾਬੀ ਸਮਾਜ ਦੇ ਵਿੱਚ ਇਹ ਇੱਕ ਅਚੰਭਾ ਹੀ ਹੈ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਜੋ ਅਸੀਂ ਸੁਣ ਰਹੇ ਹਾਂ ਜੀ, ਤੁਸੀਂ ਸਾਰੀ ਪੰਚਾਇਤ ਨੇ, ਬਜ਼ੁਰਗਾਂ ਨੇ ਰਲ ਕੇ ਇੱਕ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ ਹੈ। ਪਹਿਲਾਂ ਤਾਂ ਉਸ ਮਤੇ ਦੇ ਬਾਰੇ ਦੱਸੋ, ਕੀ ਮਤਾ ਹੈ ਉਹ, ਕੀ ਗੱਲਬਾਤ ਹੋਈ ਹੈ ਇਹ?
ਇਹ ਜਿਹੜਾ ਮਤਾ ਹੈ ਜਿਵੇਂ ਰਿਸ਼ਤਿਆਂ ਨੂੰ ਬਚਾਉਣ ਵਾਸਤੇ ਹੀ, ਸਮਾਜ ਨੂੰ ਇੱਕ ਚੰਗੀ ਸੇਧ ਵਾਸ ਦੇਣ ਵਾਸਤੇ ਹੀ ਪਾਇਆ ਗਿਆ ਹੈ। ਇਹ ਮਤਾ ਪਾਉਣਾ ਮਤਲਬ ਕਿ ਜੋ ਸਾਡੇ ਪਿੰਡ ਵਿੱਚ ਘਟਨਾ ਹੋਈ ਹੈ, ਘਟਨਾ ਦੇ ਤਹਿਤ ਇੱਕ ਚਾਚੇ ਨੇ ਆਪਣੀ ਭਤੀਜੀ ਨੂੰ ਇੱਥੋਂ ਘਰੋਂ ਭਜਾ ਕੇ ਉਹਦੇ ਨਾਲ ਲਵ ਮੈਰਿਜ ਕਰਵਾ ਲਈ ਹੈ। ਇਸ ਦੇ ਤਹਿਤ ਹੀ ਪਿੰਡ ਵਾਲਿਆਂ ਨੇ ਅਤੇ ਉਹਨਾਂ ਦੇ ਲੜਕੀ ਵਾਲੇ ਦੇ ਪਰਿਵਾਰ ਅਤੇ ਲੜਕੇ ਵਾਲੇ ਦੇ ਪਰਿਵਾਰ ਦੋਨਾਂ ਦੇ ਨਾਲ ਆਪਸੀ ਸਹਿਮਤੀ ਦੇ ਨਾਲ ਗ੍ਰਾਮ ਸਭਾ ਬੁਲਾ ਕੇ ਪੂਰਾ ਪਿੰਡ ਨੂੰ ਮਤਲਬ ਕਿ ਭਰੋਸੇ ਦੇ ਵਿੱਚ ਲੈ ਕੇ ਪੂਰੇ ਸਹਿਯੋਗ ਦੇ ਨਾਲ ਇਹ ਮਤਾ ਪਾਇਆ ਗਿਆ ਹੈ ਕਿ ਜਿਹੜਾ ਪਿੰਡ ਦੇ ਵਿੱਚ ਜੇਕਰ ਉਹ ਵਾਪਸ ਆਉਂਦੇ ਨੇ ਤਾਂ ਉਹਨਾਂ ਦਾ ਪਿੰਡ ਵਿੱਚੋਂ ਬਾਈਕਾਟ ਕਰ ਦਿੱਤਾ ਜਾਵੇਗਾ। ਇਹ ਕਾਰਨ ਇਹ ਹੈ, ਕਾਰਨ ਬਣ ਜਾਂਦੇ ਆ ਵੀ ਆਪਾਂ ਹੁਣ ਸਵਾਲ ਅੱਗੇ ਹੋ ਗਿਆ ਵੀ ਕੀ ਕਾਰਨ ਹੈ। ਕਾਰਨ ਇਹ ਹੈ ਕਿਉਂਕਿ ਇੱਕ ਤਾਂ ਇਹ ਦੂ ਬਲੱਡ ਰਿਲੇਸ਼ਨ 'ਚ ਆ ਕੇ ਅਤੇ ਦੂਜਾ ਆਹਮੋ ਸਾਹਮਣੇ ਰਹਿਣ ਕਾਰਨ ਕਰਕੇ ਜੇ ਮੈਰਿਜ ਕਰਵਾ ਕੇ ਪਿੰਡ ਵਾਪਸ ਆਉਂਦੇ ਆ ਤਾਂ ਪਰਮਾਤਮਾ ਨਾ ਕਰੇ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ ਜਾਂ ਕੁੜੀ ਦੇ ਮਾਪਿਆਂ ਵੱਲੋਂ ਅਣਖ ਦੀ ਖਾਤਰ ਕੋਈ ਇੱਦਾਂ ਦਾ ਸਟੈਪ ਚੱਕਿਆ ਜਾਂਦਾ ਜੋ ਦੋਨੋਂ ਪਰਿਵਾਰਾਂ ਨੂੰ ਆਪਸ ਵਿੱਚ ਕੋਈ ਨੁਕਸਾਨ ਹੋਵੇ, ਤਾਂ ਇਸੀ ਚੀਜ਼ਾਂ ਨੂੰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਆਪਾਂ ਪੰਚਾਇਤ ਨੇ ਪਹਿਲਾਂ ਹੀ ਇਹ ਸਟੈਪ ਲਿਆ ਵੀ ਉਹ ਪਿੰਡ ਤੋਂ ਦੂਰ ਜਿੱਥੇ ਮਰਜ਼ੀ ਰਹਿ ਸਕਦੇ ਆ, ਰਾਜੀ ਖੁਸ਼ੀ ਰਹਿਣ, ਕਿਸੇ ਨੂੰ ਕੋਈ ਆਪੱਤੀ ਨਹੀਂ ਹੋਏਗੀ।
ਹੂੰ
ਅਤੇ ਦੂਜਾ, ਇਹ ਮਤਾ ਮਤਲਬ ਕਿਸੇ ਦੇ ਨਿੱਜੀ ਪ੍ਰੈਸ਼ਰ ਦੇ ਅਕੋਰਡਿੰਗ ਨਹੀਂ ਹੈ। ਉਹਨਾਂ ਦੇ ਜਿਹੜੇ ਪੇਰੈਂਟਸ ਹੈ, ਦੋਨੋਂ ਪਰਿਵਾਰ ਹੈ, ਪਿੰਡ ਵਿੱਚ ਆਪਸ ਵਿੱਚ ਰਹਿ ਸਕਦੇ ਆ, ਕੋਈ ਇਸ਼ੂ ਨਹੀਂ ਹੈ ਇੱਦਾਂ ਦਾ। ਸਿਰਫ ਆਪਾਂ ਬੱਚਿਆਂ ਨੂੰ ਸੇਧ ਦੇਣ ਵਾਸਤੇ, ਤਾਂ ਕਿ ਜੋ ਉਹਨਾਂ ਨੇ ਐਡੀ ਵੱਡੀ ਗਲਤੀ ਕੀਤੀ ਆ, ਉਹਨਾਂ ਨੂੰ ਥੋੜ੍ਹਾ ਡਰ ਲੱਗੇ, ਪਤਾ ਲੱਗੇ ਵੀ ਕੀ ਰਿਸ਼ਤੇ ਹੈ, ਕੀ ਹੁੰਦਾ। ਹੁਣ ਜਿਵੇਂ ਅੱਗੇ ਚਾਚਾ ਅਤੇ ਭਤੀਜੀ, ਮੰਨ ਲਓ ਪਿਓ ਅਤੇ ਧੀ ਦਾ ਰਿਸ਼ਤਾ ਹੋ ਗਿਆ ਹੈ ਨਾ, ਜੋ ਸਾਡਾ ਸਮਾਜ ਬਿਲਕੁਲ ਵੀ ਇਜਾਜ਼ਤ ਨਹੀਂ ਦਿੰਦਾ।
ਹੂੰ
ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਦੇਖਦੇ ਹੀ ਇਹ ਮਤਾ ਪਾਇਆ ਜੀ।
ਹੂੰ ਇੱਕ ਚਾਚੇ ਦੇ ਲਈ ਤਾਂ ਭਤੀਜੀ ਬਿਲਕੁਲ ਇੱਕ ਧੀ ਦੇ ਬਰਾਬਰ ਹੀ ਹੁੰਦੀ ਹੈ। ਤੇ ਕੀ ਪਹਿਲਾਂ ਵੀ ਇਸ ਤਰੀਕੇ ਦੀਆਂ ਕੁਝ ਘਟਨਾਵਾਂ ਵਾਪਰੀਆਂ ਜੀ ਇਸ ਪਿੰਡ ਦੇ ਵਿੱਚ ਜਾਂ ਇਸ ਇਲਾਕੇ ਦੇ ਵਿੱਚ?
ਨਹੀਂ, ਪਿੰਡ ਵਿੱਚ ਤਾਂ ਦੇਖੋ ਇੱਦਾਂ ਦੀ ਪਹਿਲਾਂ ਘਟਨਾ ਕੋਈ ਇੱਦਾਂ ਦੀ ਵਾਪਰੀ ਨਹੀਂ ਹੈ, ਪਹਿਲੀ ਹੀ ਘਟਨਾ ਹੈ, ਜਿਸ ਕਰਕੇ ਪਹਿਲਾਂ ਹੀ ਮਤਲਬ ਘਟਨਾ ਜੋ ਵਾਪਰੀ ਹੈ, ਜੋ ਨਹੀਂ ਵਾਪਰਨੀ ਚਾਹੀਦੀ ਸੀ, ਬਹੁਤ ਹੀ ਸ਼ਰਮਨਾਕ ਹੈ। ਸੋ ਇਸ ਕਰਕੇ ਪਹਿਲਾਂ ਹੀ ਮਤਲਬ ਆਪਾਂ ਨੱਥ ਪਾ ਦਈਏ ਇੱਦਾਂ ਦੇ ਕੰਮ ਨੂੰ ਵੀ ਅੱਗੇ ਕੋਈ ਮੰਨ ਲਓ ਗਲਤ ਸੇਧ ਨਾ ਜਾਵੇ ਸਮਾਜ ਨੂੰ, ਕਿਉਂਕਿ ਬੱਚੇ ਹੋਰ ਵੀ ਉੱਥੇ ਜਿਹੜਾ ਮੁਹੱਲਾ ਹੈ ਉੱਥੇ ਤਣਾਅ ਸੀਗਾ ਬਹੁਤ, ਆਲੇ ਦੁਆਲੇ ਬਜ਼ੁਰਗ ਨੇ ਸਾਰੇ, ਪੇਰੈਂਟਸ ਨੂੰ ਆਪਣੀ ਫਿਕਰ ਹੁੰਦੀ ਹੈ ਨਾ। ਸੋ ਇਸ ਕਰਕੇ ਆਪਾਂ ਪਹਿਲਾਂ ਹੀ ਇਹ ਕੰਮ ਕਰਤਾ ਵੀ ਚਲੋ ਜੇ ਅਗਲਾ ਬੱਚਾ ਕੋਈ ਅੱਗੇ ਸਟੈਪ ਚੱਕਦੇ ਆ ਤਾਂ ਉਹਨੂੰ ਵਰ ਇੱਦਾਂ ਦੀ ਜੇ ਆਪਾਂ ਸੇਧ ਦਿੰਦੇ ਹਾਂ ਸਮਾਜ ਨੂੰ, ਕੋਈ ਇੱਦਾਂ ਦਾ ਸਟੈਪ ਸਖਤ ਐਕਸ਼ਨ ਲਿਆ, ਤਾਂ ਬੱਚੇ ਇਸ ਚੀਜ਼ਾਂ ਤੋਂ ਗੁਰੇਜ਼ ਕਰਨਗੇ।
ਹੂੰ ਤੇ ਅ, ਉਹਨਾਂ ਦੀ ਉਮਰ, ਜਿਹੜੀ ਬੱਚੀ ਦੀ ਉਮਰ ਸੀ, ਤੁਸੀਂ ਦੱਸ ਰਹੇ ਹੋ ਵੀ ਚਾਚੇ ਭਤੀਜੀ ਦਾ ਰਿਸ਼ਤਾ ਸੀਗਾ, ਬੱਚੀ ਕ- ਦੀ ਉਮਰ ਸੀਗੀ ਜੀ, ਅਡਲਟ ਸੀਗੀ ਬੱਚੀ?
ਹਾਂਜੀ, ਦੋਨੋਂ ਅਡਲਟ ਨੇ। ਜਿਹੜੀ ਬੱਚੀ ਸੀਗੀ ਉਹਦੀ ਉਮਰ ਚੌਵੀ ਸਾਲ ਹੈ ਅਤੇ ਜਿਹੜਾ ਬ- ਮੁੰਡਾ ਸੀਗਾ ਉਹਦੀ ਉਮਰ ਛੱਬੀ ਸਾਲ ਹੈ। ਦੋਨੋਂ ਕੋਰਟ ਵੱਲੋਂ ਮੈਰਿਜ ਕਰਵਾ ਚੁੱਕੇ ਆ। ਚਲੋ ਸਾਨੂੰ ਕੋਈ ਆਪੱਤੀ ਨਹੀਂ, ਕਾਨੂੰਨ ਕਹਿੰਦਾ ਆਪਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਰਹਿ ਕੇ ਹੀ ਪਿੰਡ ਪੱਧਰ 'ਤੇ ਹੀ ਇਹ ਮਤਾ ਪਾਇਆ ਵੀ ਚਲੋ ਘੱਟੋ ਘੱਟ ਜੇ ਜ਼ਿਆਦਾ ਨਹੀਂ, ਆਪਾਂ ਜੇ ਸਮਾਜ ਨੂੰ ਬਚਾਉਣਾ ਤਾਂ ਕਿਸੇ ਨਾ ਕਿਸੇ ਨੂੰ ਪਹਿਲ ਦੇਖੋ ਕਰਨੀ ਪੈਣੀ ਹੈ। ਸੋ ਇਸੇ ਤਹਿਤ ਇਹ ਪਿੰਡ ਦੇ ਜਿਹੜੇ ਬਜ਼ੁਰਗ ਨੇ, ਨੌਜਵਾਨ ਨੇ, ਪਿੰਡ ਦੀਆਂ ਔਰਤਾਂ ਨੇ, ਉਹ ਸਾਰਿਆਂ ਨੇ ਸਹਿਮਤੀ ਦਿੱਤੀ ਹੈ ਵੀ ਬਹੁਤ ਵਧੀਆ ਹੈ, ਇੱਦਾਂ ਦੇ ਸਟੈਪ ਚੱਕਣੇ ਚਾਹੀਦੇ ਨੇ ਫਿਊਚਰ ਦੇ ਵਿੱਚ ਜੇ ਆਪਾਂ ਸਮਾਜ ਨੂੰ ਬਚਾਉਣਾ।
ਤੇ ਇਸ ਚੀਜ਼ ਨੂੰ ਲੈ ਕੇ ਉਹਨਾਂ ਦੇ ਜਿਹੜੇ ਆਪਣੇ ਉਹਨਾਂ ਦੋਵਾਂ ਦੇ ਪੇਰੈਂਟਸ ਨੇ, ਉਹ ਪੰਚਾਇਤ ਦੀ ਇਸ ਮਤੇ ਦੇ ਨਾਲ, ਪੰਚਾਇਤ ਦੇ ਨਾਲ ਪੂਰੇ ਰਾਜ਼ੀ ਨੇ ਜੀ?
ਹਾਂਜੀ ਹਾਂ, ਮਤਲਬ ਕਿ ਜਿਹੜੇ ਬ- ਬੱਚੀ ਵਾਲੇ ਸੀਗੇ, ਬੇਟੀ ਵਾਲੇ, ਉਹ ਪਹਿਲਾਂ ਸਵੇਰੇ ਚੈਨਲ ਵਾਲੇ ਆਏ ਸੀ, ਉਹਨਾਂ ਨੂੰ ਆਪਣੇ ਬਿਆਨ ਦੇ ਕੇ ਗਏ ਆ ਵੀ ਅਸੀਂ ਸਹਿਮਤ ਹਾਂ ਸਾਰੇ, ਅਤੇ ਮੁੰਡੇ ਵਾਲਿਆਂ ਨਾਲ ਵੀ ਅਸੀਂ ਗੱਲ ਕੀਤੀ ਸੀ ਵੀ ਜੇ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਉਹ ਇਸ ਮਤਲਬ ਕਿ ਸਹਿਮਤ ਨੇ ਪੂਰਾ, ਇੱਦਾਂ ਦਾ ਕਿਸੇ 'ਤੇ ਕੋਈ ਪ੍ਰੈਸ਼ਰ ਨਹੀਂ ਹੈਗਾ। ਪੂਰਾ ਜੋ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਸਾਰਿਆਂ ਨੂੰ ਸਹਿਮਤੀ ਲੈ ਕੇ ਹੀ ਮਤਾ ਪਾਇਆ ਗਿਆ।
ਵੀਰ ਜੀ, ਤੁਸੀਂ ਕੀ ਮੰਨਦੇ ਹੋ, ਜਿੱਦਾਂ ਸਾਡਾ ਪਹਿਲਾਂ ਪੰਜਾਬੀ ਸੱਭਿਆਚਾਰ ਹੈ, ਸਾਡਾ ਸਿੱਖ ਸੱਭਿਆਚਾਰ ਹੈ, ਸਾਨੂੰ ਤਾਂ ਇਹ ਸਿਖਾਇਆ ਗਿਆ ਵੀ ਸਾਰੇ ਪਿੰਡ ਦੀਆਂ ਧੀਆਂ ਭੈਣਾਂ ਸਾਡੀਆਂ ਆਪਣੀਆਂ ਧੀਆਂ ਭੈਣਾਂ ਨੇ, ਹੈ ਨਾ? ਤੇ ਇਹ ਜਿਹੜਾ ਹੁਣ ਅਸੀਂ ਵੇਖ ਰਹੇ ਹਾਂ, ਇਹ ਤੁਹਾਡੇ ਪਿੰਡ ਦੀ ਗੱਲ ਨਹੀਂ, ਅਸੀਂ ਹੋਰ ਜਗ੍ਹਾ ਵੀ ਇਸ ਤਰੀਕੇ ਨਾਲ ਵੇਖ ਰਹੇ ਹਾਂ। ਤੁਸੀਂ ਕੀ ਮੰਨਦੇ ਹੋ ਵੀ ਇਹ ਕਿਸ ਚੀਜ਼ ਦਾ ਅਸਰ ਪੈ ਰਿਹਾ? ਕਿ ਮੋਬਾਈਲ ਦਾ ਅਸਰ ਪੈ ਰਿਹਾ, ਟੀਵੀ ਦਾ ਅਸਰ ਪੈ ਰਿਹਾ, ਜਾਂ ਫਿਰ ਜਿਹੜਾ ਪੰਜਾਬ ਦੇ ਵਿੱਚ ਬਾਹਰ ਦਾ ਬੰਦਾ ਆ ਰਿਹਾ? ਅਸੀਂ ਵੇਖ ਰਹੇ ਹਾਂ ਕਿ ਅ, ਮੋਹਾਲੀ, ਚੰਡੀਗੜ੍ਹ, ਉੱਥੇ ਆਮ ਤੌਰ ਦੇ ਉੱਤੇ ਬਜ਼ੁਰਗ ਗੱਲਾਂ ਕਰਦੇ ਆ ਵੀ ਸਾਡੀਆਂ ਧੀਆਂ ਭੈਣਾਂ ਪਹਿਲਾਂ ਸਿਰਾਂ ਦੇ ਉੱਤੇ ਚੁੰਨੀਆਂ ਰੱਖਿਆ ਕਰਦੇ ਸੀ ਤੇ ਹੁਣ ਬੱਚੀਆਂ ਨੌਜਵਾਨ ਉਹ ਨਿੱਕਰਾਂ ਪਾ ਕੇ ਘੁੰਮਦੀ ਰਹਿੰਦੀਆਂ ਨੇ। ਕੀ ਇਸ ਚੀਜ਼ ਦਾ ਅਸਰ ਪੈ ਰਿਹਾ?
ਦੇਖੋ, ਜਿਵੇਂ ਤੁਸੀਂ ਕਿਹਾ, ਇਹ ਗੱਲ ਸੁਭਾਵਿਕ ਹੀ ਹੈ, ਪਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਜਿਹੜਾ ਮੈਂ ਆਪਣੇ ਏਰੀਏ ਦੇ ਮੰਨ ਲਓ ਜ Mohali ਜ਼ਿਲ੍ਹੇ ਦੀ ਗੱਲ ਕਰਾਂ, ਸਭ ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ ਜਿਵੇਂ ਕਹਿੰਦੇ ਆ ਵੀ ਆਪਾਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਸੀ, ਬੰਦੇ ਕੰਮ ਕਾਰ ਕਰਦੇ ਸੀਗੇ, ਸੋਸ਼ਲ ਮੀਡੀਆ ਨਹੀਂ ਸੀਗਾ ਨਾ, ਸੋ ਸਭ ਦਾ ਧਿਆਨ ਰਹਿੰਦਾ ਸੀ। ਮੰਨ ਲਓ ਬਜ਼ੁਰਗ ਸੁਣਦੇ ਸੀ, ਇਕੱਠੇ ਸੱਥ ਵਿੱਚ ਬੈਠਦੇ ਸੀ। ਪਰ ਹੁਣ ਸੋਸ਼ਲ ਮੀਡੀਆ ਦਾ ਟਾਈਮ ਹੈ, ਮੋਬਾਇਲ ਯੂਜ਼ ਕਰਦਾ ਅਤੇ ਸਾਡੇ ਇਲਾਕੇ ਦੇ ਵਿੱਚ ਜ਼ਮੀਨਾਂ ਇੰਨੀਆਂ ਮਹਿੰਗੀਆਂ ਹੋ ਗਈਆਂ, ਮੰਨ ਲਓ ਇੱਕ ਤਰ੍ਹਾਂ ਦਾ ਆਪਾਂ ਕਹਿੰਦੇ ਹਾਂ ਵੀ ਪੈਸਾ ਆ ਗਿਆ, ਪੈਸੇ ਦਾ ਪ੍ਰਭਾਵ ਪੈ ਗਿਆ, ਸੁਭਾਵਿਕ ਜਿਹੀ ਗੱਲ ਹੈ। ਸੋ ਇਹ ਛੋਟੀ ਛੋਟੀਆਂ ਚੀਜ਼ਾਂ ਹੈ ਜਿਨ੍ਹਾਂ ਦੇ ਕਾਰਨ ਮਤਲਬ ਕਿ ਇੱਦਾਂ ਦੀਆਂ ਘਟਨਾਵਾਂ ਹੋਣ ਲੱਗ ਗਈਆਂ। ਸੋ ਸਭ ਤੋਂ ਵੱਡੀ ਮਤਲਬ ਕਿ ਮੁੱਖ ਜਿਹੜੀ ਮੈਨੂੰ ਲੱਗਦੀ ਹੈ ਗੱਲਬਾਤ ਹੈ ਕਿ ਜਿਹੜੇ ਪੇਰੈਂਟਸ ਹੈ, ਮਾਪੇ ਹੈ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦੇਣਾ ਚਾਹੀਦਾ। ਸੋ ਜੇ ਆਪਾਂ ਉਹਨਾਂ ਨੂੰ ਟਾਈਮ ਦੇਵਾਂਗੇ, ਵਾਚਾਂਗੇ, ਉਹਨਾਂ ਨੂੰ ਚੰਗਾ ਮਾੜਾ ਸਿਖਾਵਾਂਗੇ ਤਾਂ ਹੀ ਹੈ, ਨਹੀਂ ਤਾਂ ਅੱਜ ਕੱਲ੍ਹ ਮੋਸਟਲੀ ਦੇਖਣ ਨੂੰ ਆਇਆ ਬੱਚੇ ਮੋਬਾਇਲ ਲੈ ਕੇ ਬੈਠੇ ਹੈ। ਜੇ ਚਾਰ ਮੰਨ ਲਓ ਦੋ ਮੇਰੇ ਬੱਚੇ ਹੈ, ਪੇਰੈਂਟਸ ਹੈ, ਮਾਤਾ ਪਿਤਾ, ਉਹ ਅਲੱਗ ਬੈਠੇ ਨੇ, ਸੋ ਇੱਦਾਂ ਦੀ ਹੈ ਹੀ ਨਹੀਂ, ਉਹ ਆਪੋ ਆਪਣਾ ਟਾਈਮ ਸਪੈਂਡ ਕਰ ਰਹੇ ਨੇ, ਉਹਨਾਂ ਨੂੰ ਚੰਗਾ ਮਾੜਾ ਦੱਸ ਨਹੀਂ ਰਿਹਾ। ਜੋ ਉਹ ਦੇਖਦੇ ਨੇ, ਕੁਛ ਗੱਲਾਂ ਚੰਗੀਆਂ ਹੁੰਦੀਆਂ ਨੇ, ਕੁਛ ਮਤਲਬ ਗਲਤ ਹੋ ਜਾਂਦੀਆਂ ਨੇ, ਸੋ ਬੱਚੇ ਦੇ ਮਾਇੰਡ ਮਤਲਬ ਕਿ ਫਰੈਸ਼ ਨਹੀਂ ਹੁੰਦਾ ਜੀ।
ਤੇ ਅ- ਅਗਾਂਹ ਨੂੰ ਜੀ ਮੰਨ ਲਓ ਕੋਈ ਅ, ਬੱਚਾ ਬੱਚੀ ਆਪਣੇ ਪਰਿਵਾਰ ਦੀ ਸਹਿਮਤੀ ਤੋਂ ਬਾਹਰ ਜਾ ਕੇ ਕੋਰਟ ਮੈਰਿਜ ਕਰਵਾਉਂਦੇ ਆ ਇਸ ਪਿੰਡ ਦੇ, ਕੀ ਉਹਨਾਂ ਦੇ ਲਈ ਵੀ ਇਹ ਇਸ ਇਹ ਜਿਹੜਾ ਫਰਮਾਨ ਹੈ ਇਹ ਲਾਗੂ ਰਹੂਗਾ ਜੀ?
ਹਾਂਜੀ, ਇਹ ਜਿਹੜਾ ਫਰਮਾਨ ਹੈ ਸਾਰਿਆਂ ਦੇ ਲਾਗੂ ਹੁੰਦਾ। ਜੇ ਕੋਈ ਹੋਰ ਵੀ ਆਪਣੇ ਪਰਿਵਾਰਕ ਸਹਿਮਤੀ ਤੋਂ ਬਿਨਾਂ ਪਿੰਡ ਦਾ ਪਿੰਡ ਵਿੱਚ ਮੈਰਿਜ ਕਰਵਾਉਂਦਾ, ਫਿਰ ਤਾਂ ਦੇਖੋ ਮਾੜੀ ਗੱਲ ਹੈ। ਫਿਰ ਇਹੀ ਇਹੀ ਮਤਾ ਆਪਣਾ ਕਹਿੰਦਾ, ਇਸੇ ਮਤੇ ਦੇ ਤਹਿਤ ਆਪਾਂ ਨੇ ਇਹ ਐਕਸ਼ਨ ਲਿਆ ਵੀ ਸਾਰਿਆਂ ਦੇ ਕਾਨੂੰਨ ਇੱਕ ਬਰਾਬਰ ਹੈ ਜੀ, ਸਾਰਿਆਂ ਲਈ ਲਾਗੂ ਰਹੇਗਾ।
ਵੈਸੇ ਤਾਂ ਜੀ ਤੁਹਾਡਾ ਪਿੰਡ ਜਿਹੜਾ ਹੈਗਾ ਮਾਣਕਪੁਰ ਸ਼ਰੀਫ, ਇਹ ਨਾਂ ਦੇ ਨਾਲ ਹੀ ਮਾਣਕਪੁਰ ਸ਼ਰੀਫ ਲੱਗ ਜਾਂਦਾ ਹੈ ਤੇ ਇੱਕ ਪਵਿੱਤਰਤਾ ਦਾ, ਇੱਕ ਧਾਰਮਿਕਤਾ ਦਾ ਅਹਿਸਾਸ ਬੰਦੇ ਨੂੰ ਨਾਂ ਤੋਂ ਹੀ ਹੋ ਜਾਂਦਾ ਹੈ ਨਾ। ਅਸੀਂ ਜਦੋਂ ਆਏ ਐਂਟਰੀ ਦੇ ਵਿੱਚ ਮੈਂ ਦੇਖਿਆ, ਮੈਂ ਪਹਿਲੀ ਵਾਰ ਆਇਆ ਜੀ ਤੇ ਮੈਨੂੰ ਵੀ ਬੜਾ ਵਧੀਆ ਲੱਗਿਆ ਤੇ ਮੈਂ ਅੰਦਰ ਵੀ ਗਿਆ ਜਲ ਛਕਣ ਦੇ ਲਈ ਤੇ ਅੰਦਰ ਵੀ ਬੜਾ ਪਵਿੱਤਰ ਸਥਾਨ, ਬੜਾ ਸੋਹਣਾ ਸਥਾਨ ਬਣਿਆ ਹੋਇਆ। ਲੇਕਿਨ ਇਸ ਤਰੀਕੇ ਦੀਆਂ ਜਦੋਂ ਘਟਨਾਵਾਂ ਵਾਪਰਦੀਆਂ ਨੇ, ਹੁਣ ਜਦੋਂ ਖਬਰਾਂ ਦੇ ਵਿੱਚ ਤੁਹਾਡਾ ਪਿੰਡ ਇਸ ਤਰੀਕੇ ਨਾਲ ਆਇਆ, ਜਿਹੜੇ ਪਿੰਡ ਨੇ ਇਸ ਲਈ ਅ, ਸੰਗਤ ਦੇ ਵਿੱਚ ਜਾਣਾ ਚਾਹੀਦਾ ਸੀਗਾ ਵੀ ਇੱਥੇ ਧਾਰਮਿਕਤਾ ਹੈਗੀ ਆ, ਇੱਥੇ ਪਵਿੱਤਰਤਾ ਹੈਗੀ ਆ, ਕਿੱਦਾਂ ਮਹਿਸੂਸ ਹੁੰਦਾ ਜੀ ਇਸ ਕੰਮ ਦੇ ਲਈ ਪਿੰਡ ਦਾ ਨਾਂ ਅੱਗੇ ਆ ਰਿਹਾ ਹੁਣ ਖਬਰਾਂ ਦੇ ਵਿੱਚ?
ਦੇਖੋ, ਇਹ ਮਤਲਬ ਕਿ ਮੇਰੇ ਲਈ ਤਾਂ ਬਹੁਤ ਮਾੜੀ ਗੱਲ ਹੈ, ਚਲੋ ਇਲਾਕੇ ਦੇ ਵਿੱਚ ਨਾਂ ਆ ਰਿਹਾ, ਪਰ ਦੇਖੋ ਤੁਸੀਂ ਜਿਵੇਂ ਪਿੱਛੇ ਦੇਖ ਹੀ ਰਹੀ ਹੈ, ਤੁਸੀਂ ਆਪ ਦੱਸਿਆ ਇਹ ਦਰਗਾਹ ਹੈ। ਈਵਨ ਇੱਥੇ ਮੰਨ ਲਓ ਇਹ ਪਿੰਡ ਜਿਹੜਾ ਪਿੰਡ ਜਿਵੇਂ ਮਾਣਕਪੁਰ ਸ਼ਰੀਫ ਤੁਸੀਂ ਦੱਸਿਆ, ਇੱਕ ਮਤਲਬ ਕਿ ਈਵਨ ਮੋਸਟਲੀ ਜ਼ਿਆਦਾਤਰ ਇੱਕ ਜਾਂ ਦੋ ਘਰ ਮੁਸਲਿਮ ਕਾ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਪਰ ਇੱਥੇ ਵੀਰਵਾਰ ਨੂੰ ਪੂਰਾ ਪਿੰਡ ਸਿੱਖ ਧਰਮ ਨਾਲ ਬਿਲੋਂਗ ਕਰਦਾ ਜੀ। ਹਿੰਦੂ ਧਰਮ ਵੀ ਨੇ ਇੱਥੇ, ਸਿੱਖ ਵੀ ਨੇ, ਮਤਲਬ ਕਿ ਸਾਰੇ ਜਾਤ ਪਾਤਾਂ ਨੇ, ਉਹ ਸਾਰੇ ਬਿਨਾਂ ਕਿਸੇ ਭੇਦਭਾਵ ਤੋਂ ਇੱਥੇ ਮਤਲਬ ਕਿ ਨਤਮਸਤਕ ਹੁੰਦੇ ਆ ਜੀ। ਇਹ ਬਹੁਤ ਵੱਡੀ ਮੇਰੇ ਪਿੰਡ ਦੀ ਮਤਲਬ ਇੱਕ ਤਰ੍ਹਾਂ ਦੀ ਸਾਂਝ ਹੈ ਅਤੇ ਇੱਥੇ ਮਤਲਬ ਦਰਗਾਹ 'ਤੇ ਮੇਲਾ ਵੀ ਲੱਗਦਾ, ਸੋ ਸਾਰਾ ਪਿੰਡ ਇਕੱਠੇ ਹੋ ਕੇ ਆਲੇ ਦੁਆਲੇ ਦੇ ਇਲਾਕੇ ਦੇ ਇੱਥੇ ਨਤਮਸਤਕ ਹੁੰਦੇ ਆ। ਬਜ਼ੁਰਗ ਨੇ ਉਹ ਸਾਰੇ ਇੱਥੇ ਇਕੱਠੇ ਹੋ ਕੇ ਮੰਨ ਲਓ ਤਕਰੀਬਨ ਇਹ ਬਾਰਾਂ ਇੱਕ ਵਜੇ ਵਿਹਲੇ ਹੋ ਕੇ ਆ ਜਾਂਦੇ ਜੀ। ਸਾਰੇ ਇੱਥੇ ਮਤਲਬ ਕਿ ਬੈਠਦੇ ਆ, ਇੱਕ ਤਰ੍ਹਾਂ ਦੇ ਜਿੰਦਰੇ ਟਾਈਪ ਕਹਿ ਦਿੰਦੇ ਆਪਾਂ ਇਹਨਾਂ ਨੂੰ, ਹੈ ਨਾ, ਬੈਠੇ ਆ ਸਾਰੇ, ਇਹਨਾਂ ਨੂੰ ਆਉਣ ਜਾਣ ਦਾ ਪਤਾ। ਸੋ ਮੇਰਾ ਆਪਣਾ ਵਿਜ਼ਨ ਹੈ ਵੀ ਬਜ਼ੁਰਗਾਂ ਵਾਸਤੇ ਵੀ ਮੈਂ ਇੱਦਾਂ ਹੀ ਜਗ੍ਹਾ ਬਣਾਵਾਂ ਬੈਠਣ ਨੂੰ, ਜਿੱਥੇ ਇਹ ਬੈਠ ਕੇ ਆਪਣਾ ਇੰਜੋਇਮੈਂਟ ਵੀ ਕਰਨ ਅਤੇ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਵੀ ਕਰਨ।
ਸੋ ਬਜ਼ੁਰਗਾਂ ਦੇ ਨਾਲ ਜ਼ਰੂਰ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਉਹਨਾਂ ਨੇ ਪੁਰਾਣਾ ਸਮਾਂ ਵੀ ਵੇਖਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ। ਇਹੋ ਹੀ
ਅ, ਤੁਸੀਂ ਇਸ ਸਮਾਂ ਕਾਫੀ ਦੇਖਿਆ ਜੀ, ਬਜ਼ੁਰਗ ਵੀ ਇੱਥੇ ਮੌਜੂਦ ਨੇ। ਇਹ ਇਹ ਜਿਹੜਾ ਮਤਾ ਪਾਸ ਹੋਇਆ ਜੀ, ਇਹਦੇ ਬਾਰੇ ਕੀ ਸੋਚਦੇ ਆ ਵੀ ਸਹੀ ਹੋਇਆ?
ਸਾਡਾ ਸਰਪੰਚ ਬਹੁਤ ਵਧੀਆ ਬੰਦਾ, ਇਹਨੇ ਮਤਾ ਪਾਇਆ, ਅਸੀਂ ਇਹਦਾ ਸਹਿਯੋਗ ਦਿਆ ਸਾਰਿਆਂ ਨੇ।
ਬਾਕੀ ਜਿਹੜਾ ਹੁਣ ਆਹ ਹੋਇਆ ਕੰਮ, ਆਹ ਬਹੁਤ ਗਲਤ ਹੋਇਆ। ਚਾਚੇ ਭਤੀਜੀ ਦਾ ਰਿਸ਼ਤਾ ਤੇ ਭੈਣ ਭਾਈ ਦਾ ਰਿਸ਼ਤਾ ਖਤਮ ਹੁੰਦਾ ਜਾਂਦਾ। ਇਹ ਬਿਲਕੁਲ ਇਹ ਹੁਣ ਚਾਚਾ ਭਤੀਜੀ ਦਾ ਰਿਸ਼ਤਾ ਖਤਮ ਹੋ ਗਿਆ, ਭੈਣ ਭਾਈ ਦਾ। ਅੱਗੇ ਦੋ ਤਾਂ ਆਪਣੇ ਘਰਾਂ 'ਚ ਕਰਦੇ, ਹੁਣ ਦੋ ਕੋਈ ਬੰਦਾ ਕੋਈ ਬੁਲਾਉਣ ਨੂੰ ਆਪਣੇ ਘਰ ਦੇ ਵਿੱਚ ਉਹ ਨਹੀਂ ਹੈਗਾ।
ਹੂੰ।
ਠੀਕ ਹੈ, ਆਪਣਾ ਆਪ ਆਪੇ ਸਾਂਭਣਾ ਚਾਹੀਦਾ ਬਸ। ਹਾਂ, ਬਾਕੀ ਉਹ ਪਹਿਲਾਂ ਆਪਣੇ ਮਾਮੇ ਦੀ ਲੜਕੀ ਨੂੰ ਕੱਢ ਲਿਆ ਆ।
ਅੱਛਾ ਜੀ।
ਹਾਂ, ਉਹਦੀ ਕੋਰਟ ਮੈਰਿਜ ਕਰਾਈ ਇਹਨੇ। ਫਿਰ ਇਹ ਨ- ਨਸ਼ਿਆਂ ਦਾ ਆਦੀ ਹੈ ਬੰਦਾ ਇਹ।
ਨਹੀਂ, ਪਹਿਲਾਂ ਵੀ ਇਹ ਵਿਆਹ ਹੋਇਆ?
ਪਹਿਲਾਂ ਹਾਂ ਹਾਂ ਪਹਿਲਾਂ ਕੋਰਟ ਮੈਰਿਜ ਕਰਾਈ ਆਪਣੀ ਮਾਮੇ ਦੀ ਕੁੜੀ ਨਾਲ। ਮਾਮੇ ਦੀ ਭੈਣੇ ਹੁੰਦੀ ਉਹ, ਜਿਹੜੀ ਮਾਮੇ ਦੀ ਕੁੜੀ ਉਹ ਭੈਣੇ ਹੁੰਦੀ।
ਅੱਛਾ ਜੀ। ਹਾਂਜੀ। ਭੈਣੀ ਹੁੰਦੀ, ਹਾਂਜੀ।
ਹਾਂ, ਹੁਣ ਇਹ ਭਤੀਜੀ ਹੈ, ਉਹ ਕੋਲ ਵਿਆਹ ਕ- ਕ- ਕਰਾ ਲਈ ਕੋਰਟ ਮੈਰਿਜ ਨੇ ਜਾ ਕੇ।
ਤੇ ਹੋਰਾਂ ਬੱਚਿਆਂ ਦੇ ਉੱਤੇ ਵੀ, ਨਵੇਂ ਨੌਜਵਾਨਾਂ ਦੇ ਉੱਤੇ ਅਸਰ ਪੈਂਦਾ।
ਅਸਰ ਪੈਂਦਾ ਜੀ, ਪੈਂਦਾ। ਇਹ ਹੋਣਾ ਨਹੀਂ ਚਾਹੀਦਾ। ਇਹ ਤਾਂ ਕਹਿੰਦੇ ਵੀ ਇਹੋ ਜਿਹੇ ਬੰਦੇ ਨੂੰ ਵਿਹੜੇ ਦੇ ਵਿੱਚ ਨਹੀਂ ਵੜਨ ਦੇਣਾ ਚਾਹੀਦਾ। ਸਾਡੇ ਵਿਹੜੇ ਦੇ ਵਿੱਚ ਹੈ ਇਹ, ਸਾਡੇ ਪੜੋਸ ਦੇ ਵਿੱਚ। ਠੀਕ ਹੈ, ਸਾਡੀਆਂ ਵੀ ਧੀਆਂ ਪੋਤੀਆਂ ਸਾਡੀਆਂ, ਤੇ ਉਹਨਾਂ ਪਰ ਵੀ ਅਸਰ ਪੈਂਦਾ ਇਸ ਚੀਜ਼ ਦਾ।
ਜੀ ਜੀ। ਹੂੰ। ਬਿਲਕੁਲ ਜੀ।
ਤੇ
ਤੇ ਬਾਬਾ ਜੀ, ਤੁਸੀਂ ਪੁਰਾਣਾ ਸਮਾਂ ਦੇਖਿਆ ਜੀ?
ਸੁਣਦਾ ਨਹੀਂ ਇਹਨੂੰ।
ਅੱਛਾ, ਸੁਣਦਾ ਨਹੀਂ ਬਾਬਾ ਜੀ ਨੂੰ। ਬਈ ਤੁਸੀਂ ਸ- ਪੁਰਾਣਾ ਸਮਾਂ ਦੇਖਿਆ ਜੀ, ਸਾਡਾ ਪੰਜਾਬ ਦਾ ਸੱਭਿਆਚਾਰ ਹੈ। ਅਸੀਂ ਤਾਂ ਸਾਨੂੰ ਤਾਂ ਇਹ ਸਿਖਾਇਆ ਗਿਆ ਵੀ ਜੇ ਪਿੰਡ ਦੀ ਵੀ ਕੋਈ ਧੀ ਭੈਣ ਹੋਵੇ ਹੈ ਨਾ, ਉਹਦੇ ਉੱਤੇ ਵੀ ਕੋਈ ਮਾੜੀ ਅੱਖ ਨਹੀਂ ਰੱਖਣੀ। ਮਾੜੀ ਅੱਖ ਤਾਂ ਵੈਸੇ ਕਿਸੇ 'ਤੇ ਵੀ ਨਹੀਂ ਰੱਖਣੀ, ਲੇਕਿਨ ਜਿਹੜੀ ਪਿੰਡ ਦੀ ਆ ਉਹ ਤਾਂ ਬਿਲਕੁਲ ਸਾਡੇ ਭੈਣਾਂ ਦੇ ਬਰਾਬਰ ਹੀ ਹੁੰਦੀਆਂ ਨਾ। ਇਹ ਜਿਹੜੀ ਜਿਹੜੇ ਹੁਣ ਇਸ ਤਰੀਕੇ ਦੀਆਂ ਸਾਨੂੰ ਖਬਰਾਂ ਸੁਣਨ ਨੂੰ ਮਿਲਦੀਆਂ, ਇਹ ਤੁਸੀਂ ਕੀ ਮੰਨਦੇ ਹੋ ਵੀ ਕਿਸ ਚੀਜ਼ ਦਾ ਅਸਰ ਹੋ ਰਿਹਾ ਕਿ?
ਸਰ, ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ ਹਾਂ ਵੀ ਜਿਹੜਾ ਕੋਰਟ ਇਹ ਗਲਤ ਗੱਲਾਂ ਕਰਦਾ ਹੈ, ਇਹਨਾਂ ਨੂੰ ਇਹ ਪੁੱਛ ਗਿੱਛ ਕੇ ਕਰਨੀ ਚਾਹੀਦੀ ਹੈ। ਇਹਨਾਂ ਨੇ ਗੱਲ ਜਿਹੜੀ ਕਹੀ ਹੈ ਵੀ ਹਾਂ ਇਹ ਰਿਸ਼ਤਾ ਕਿਹੜਾ ਬਣਦਾ ਹੈ, ਉਸ ਟਾਈਮ ਇਹ ਮਤਲਬ ਕੋਰਟ ਮੈਰਿਜ ਹੋਣੀ ਚਾਹੀਦੀ ਹੈ। ਅਤੇ ਇਹ ਤਾਂ ਹੁਣ ਆਪ ਸਭ ਨੂੰ ਇਹ ਦਿਖਦਾ ਵੀ ਮਾੜੀ ਗੱਲ ਹੈ। ਤੁਸੀਂ ਸਭ ਕੁਝ ਦੱਸੇ ਲਿਆ ਵੀ ਇਹਨਾਂ ਰਿਸ਼ਤਿਆਂ ਨਾਲ ਰਿਸ਼ਤਾ ਹੋਣਾ ਚੰਗੀ ਗੱਲ ਹੈ ਕਿਤੇ?
ਹੂੰ।
ਇਹ ਬੱਚਿਆਂ ਪਰ ਤਾਂ ਗਲਤ ਅਸਰ ਪੈ ਰਿਹਾ, ਫਿਰ ਆਉਣ ਵਾਲੀ ਪੀੜ੍ਹੀ ਤਾਂ ਫਿਰ ਵਿਗੜਦੀ ਵਿਗੜੂਗੀ ਉਹ, ਤੁਸੀਂ ਆਪੇ ਸੋਚੋ।
ਹੂੰ।
ਲੈ ਜਿਹੜੀ ਇਹਨਾਂ ਨੇ ਕਹੀ ਹੈ ਵੀ ਇਹ ਪੜੋਸ ਵਿੱਚ ਵੀ ਗੰਦ ਪੈ ਰਿਹਾ ਹੈ, ਵੀ ਇਹੋ ਜਿਹੇ ਬੰਦੇ ਜੇ ਹੁਣ ਕਿਰਾਏ ਲਈ ਹੈ ਤਾਂ ਹੁਣ ਬਾਹਰ ਰਹਿਣ, ਜੇ ਹੁਣ ਪਿੰਡ ਵਿੱਚ ਆਉਂਦੇ ਹੈ ਤਾਂ ਉਹਨਾਂ ਦੀ ਆਪਸ ਵਿੱਚ ਹੋ ਸਕਦੀ ਹੈ ਕੋਈ ਘਟਨਾ ਵਾਪਰ ਸਕਦੀ ਹੈ।
ਹੂੰ।
ਇਹਦੇ ਕਰਕੇ ਅਸੀਂ ਕਹਿੰਦੇ ਹਾਂ ਪਿੰਡ ਦੇ ਇਸੀ ਕਰਕੇ ਸਹਿਮਤ ਹੋਇਆ ਹੈ ਵੀ ਇਹ ਜੇ ਕਿਰਾਏ ਲਈ ਹੈ ਤਾਂ ਹੁਣ ਬਾਹਰ ਹੀ ਰਹਿਣ, ਵੀ ਇਹ ਪੜੋਸ ਵਿੱਚ ਵੀ ਬਹੁਤ ਗਲਤ ਅਸਰ ਪੈ ਰਿਹਾ।
ਹੂੰ।
ਦਰ ਇਹ
ਤੇ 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 ਬਾਬਾ ਜੀ, ਜੇ ਕੋਈ ਹੋਰ ਵੀ ਇਸ ਤਰੀਕੇ ਦੀ ਕੋਈ ਘਟਨਾ ਨੂੰ ਅੰਜਾਮ ਦਿੰਦਾ ਜਾਂ ਕੋਈ ਹੋਰ ਵੀ ਤੁਹਾਡੇ ਪਿੰਡ ਦਾ ਇਸ ਤਰੀਕੇ ਨਾਲ ਅ, ਪਰਿਵਾਰ ਦੀ ਸਹਿਮਤੀ ਤੋਂ ਬਾਹਰ ਜਾ ਕੇ ਇਹ ਕਰਦੇ ਆ, ਕਿ ਉਹਨਾਂ ਦੇ ਉੱਤੇ ਵੀ ਲਾਗੂ ਹੋਊਗਾ ਜੀ?
ਨਹੀਂ, ਹੁਣ ਦੇਖੋ, ਹੁਣ ਪਰਿਵਾਰ ਵਾਲੇ ਤਾਂ ਸਹਿਮਤ ਇੱਦਾਂ ਹੈ ਗੱਲ ਵੀ ਜਦ ਹੁਣ ਲੜਕੀ ਉਹ ਆਪਣੀ ਮਰਜ਼ੀ ਨਾਲ ਜਾ ਰਹੀ ਹੈ ਚਾਚੇ ਨਾਲ, ਅਤੇ ਇਹ ਪਰਿਵਾਰ ਦੀ ਸਹਿਮਤੀ ਹੋ ਗਈ ਕੋਈ? ਤੁਸੀਂ ਆਪੇ ਸੋਚੋ। ਇਹ ਤਾਂ ਫਿਰ ਆਪਣੀ ਮਰਜ਼ੀ ਨਾਲ ਹੀ ਗਈ ਹੈ ਨਾ ਉਹ ਲੜਕੀ।
ਹੂੰ, ਜੇ ਮੰਨ ਲਓ ਭਾਜੀ, ਉਹੀ ਉਹੀ ਕਹਿੰਦਾ ਮੈਂ, ਜੇ ਇਸ ਤਰੀਕੇ ਦਾ ਕੇਸ ਅੱਗੇ ਵੀ ਹੁੰਦਾ ਕਿਤੇ, ਕੋਈ ਹੋਰ ਵੀ ਕਰਦਾ।
ਇਹ ਨਹੀਂ, ਇਹ ਤਾਂ ਫਿਰ ਹੋ ਹੀ ਸਕਦਾ ਨਾ। ਇਹ ਅੱਗੇ ਤੇ ਅੱਗੇ ਦੇਖ ਕੇ ਕਹਿੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਪੱਕਦਾ ਹੈ।
ਇਹ ਆਪਸ ਵਿੱਚ ਕਹਾਣੀ ਹੈ ਨਾ ਆਪਣੀ ਕਹਾਵਤ।
ਠੀਕ ਹੈ, ਠੀਕ ਹੈ। ਤੇ ਫਿਰ ਇਹ ਇਹ ਫਿਰ ਹੁਕਮ, ਹਾਂ, ਇਹ ਫਿਰ ਤੁਹਾਡਾ ਜਿਹੜਾ ਫਰਮਾਨ ਹੈ, ਹੁਕਮ ਹੈ, ਇਹ ਉਹਨਾਂ ਤੇ ਲਾਗੂ ਹੋਊਗਾ?
ਫਿਰ ਇਹ ਗਲਤ ਅਸਰ ਪੈਣਾ ਹੀ ਪੈਣਾ ਹੈ ਨਾ। ਇਹ ਮੈਂ ਤਾਂ ਕਹਿਣਾ ਵੀ ਹੋਣਾ ਚਾਹੀਦਾ। ਇਹ ਕੋਰਟ ਦੀ ਵੀ ਗਲਤੀ ਹੈ ਜਿਹੜੀ ਇਹੀਆਂ ਜਿਹੀਆਂ ਮਤਲਬ ਮਨਜ਼ੂਰੀਆਂ ਮਾਨਤਾ ਦੇ ਰਹੇ ਆ ਇਹ ਬਈ ਉਹ ਜੇ ਮਤਲਬ ਅੱਜ ਦੇ ਮਾਹੌਲ ਦੇ ਹਿਸਾਬ ਨਾਲ।
ਕੋਰਟ ਦੇ ਹਿਸਾਬ ਨਾਲ ਤਾਂ, ਕਾਨੂੰਨ ਦੇ ਹਿਸਾਬ ਨਾਲ ਤਾਂ ਉਹ ਠੀਕ ਨੇ, ਉਹਨਾਂ ਦਾ ਉਹ ਅਡਲਟ ਨੇ, ਬਾਲਗ ਨੇ ਤੇ ਉਹ ਆਪਣਾ ਕਿਤੇ ਵੀ ਆਪਣੀ ਮਰਜ਼ੀ ਨਾਲ ਕਿਤੇ ਵਿਆਹ ਕਰਾ ਸਕਦੇ ਆ। ਕਾਨੂੰਨ ਤਾਂ ਕਹਿੰਦਾ ਵੀ ਠੀਕ ਨੇ ਇਹ।
ਨਹੀਂ, ਕਹਿੰਦਾ ਤਾਂ ਹੈਗਾ, ਪਰ ਸਾਡੀ ਸਮਝ ਤੇ ਤਾਂ ਬਾਹਰ ਹੈ ਨਾ ਵੀ ਇੱਕ ਤਾਂ ਮਤਲਬ ਰਿਸ਼ਤਾ ਕਿਹੜਾ ਹੋਵੇ ਅਤੇ ਆਪਣੇ ਪੇਰੈਂਟਸ ਨੂੰ ਪੁੱਛੇ ਬਗੈਰ ਮਤਲਬ ਇਹ ਕੰਮ ਕਰਨਾ ਤਾਂ ਬਹੁਤ ਬੜੀ ਮਾੜੀ ਗੱਲ ਹੈ ਨਾ।
ਜੀ।
ਹਾਂਜੀ, ਅਸੀਂ ਤਾਂ ਬਿਲਕੁਲ ਸਹਿਮਤ ਨਹੀਂ ਹੈਗੇ।
ਅਸੀਂ ਕੋਸ਼ਿਸ਼ ਕੀਤੀ ਬਈ ਇੱਥੇ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕਰੀਏ ਤੇ ਸਰਪੰਚ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਵੀ ਇਹ ਜਿਹੜੀ ਘਟਨਾ ਹੈਗੀ ਹੈ, ਇਸ ਘਟਨਾ ਨੂੰ ਲੈ ਕੇ ਫਿਰ ਸਾਰੇ ਪਿੰਡ ਦੀ ਪੰਚਾਇਤ ਨੇ ਇਕੱਠੇ ਹੋ ਕੇ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕੀਤਾ ਹੈ ਵੀ ਜਿਹੜਾ ਵੀ ਕੋਈ ਇਸ ਤਰੀਕੇ ਦੀ ਪਰਿਵਾਰ ਦੀ ਮਰਜ਼ੀ ਤੋਂ ਬਾਹਰ ਜਾ ਕੇ ਕੋਰਟ ਮੈਰਿਜ ਕਰਵਾਉਂਦਾ ਹੈ ਔਰ ਆਪਸ ਦੇ ਵਿੱਚ ਜਿਨ੍ਹਾਂ ਦਾ ਕੋਈ ਰਿਸ਼ਤਾ ਬਣਦਾ ਹੋਵੇ, ਪਵਿੱਤਰ ਰਿਸ਼ਤਾ ਹੋਵੇ, ਤਾਂ ਉਹਨਾਂ ਨੂੰ ਫਿਰ ਇਸ ਪਿੰਡ ਤੋਂ ਇਹ ਕਿਹਾ ਗਿਆ ਕਿ ਤੁਸੀਂ ਬਾਹਰ ਜਿੱਥੇ ਮਰਜ਼ੀ ਰਹੋ, ਲੇਕਿਨ ਇਸ ਪਿੰਡ ਦੇ ਵਿੱਚ ਤੁਸੀਂ ਨਹੀਂ ਰਹਿ ਸਕਦੇ।
ਹਾਂਜੀ ਹਾਂਜੀ।
ਜੀ। ਸੋ ਸਾਡੀ ਕੋਸ਼ਿਸ਼ ਸੀ ਕਿ ਅਸੀਂ ਇਹ ਜਿਹੜੀ ਗੱਲਬਾਤ ਹੈ, ਜਿਹੜਾ ਮੁੱਦਾ ਹੈ, ਤੁਹਾਡੇ ਤੱਕ ਜ਼ਰੂਰ ਪਹੁੰਚਾਈਏ। ਇਹ ਪਿੰਡ ਜਿਹੜਾ ਹੈ ਮਾਣਕਪੁਰ ਸ਼ਰੀਫ, ਇੱਥੇ ਦਰਗਾਹ ਸ਼ਰੀਫ ਹੈ, ਇਸ ਦੇ ਲਈ ਫੇਮਸ ਹੈ, ਪਵਿੱਤਰ ਜਗ੍ਹਾ ਹੈ, ਇੱਥੇ ਆ ਕੇ ਤੁਸੀਂ ਦਰਸ਼ਨ ਵੀ ਕਰ ਸਕਦੇ ਹੋ। ਲੇਕਿਨ ਅੱਜ ਜਿਹੜਾ ਮੁੱਦਾ ਹੈ, ਇਹਦੇ ਨਾਲ ਸਾਰੇ ਸੰਸਾਰ ਦੇ ਜਿਹੜੇ ਪੰਜਾਬੀ ਨੇ ਉਹਨਾਂ ਨੂੰ ਸੋਚਣ ਦੇ ਲਈ ਇਸ ਨੇ ਮਜਬੂਰ ਕਰ ਦਿੱਤਾ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਜੀ। ਧੰਨਵਾਦ।